ਹਾਂਜੀ, ਅੱਜ ਆਪਾਂ ਤੁਹਾਨੂੰ ਇਹ ਜਿਹੜੀ ਬੈਨ ਲਾਈ ਆਪਾਂ ਨੇ ਤੇ ਇਹ ਦੱਸਾਂਗੇ ਕਿਸ ਤਰੀਕੇ ਨਾਲ ਆਪਾਂ ਬੁਕਰਮ ਤੇ ਇਹਨੂੰ ਕੱਟ ਸਕਦੇ ਹਾਂ ਤੇ ਕਿਸ ਤਰੀਕੇ ਨਾਲ ਆਪਾਂ ਇਹਨੂੰ ਲਗਾਉਣਾ ਹੈ, ਠੀਕ ਹੈ। ਤੇ ਇਹ ਆਪਾਂ ਬਣਾ ਕੇ ਰੈਡੀ ਕੀਤੀ ਹੈ ਤੇ ਆਪਾਂ ਇਹਦੀ ਤੁਹਾਨੂੰ ਸਾਰੀ ਦੱਸਦੇ ਹਾਂ ਵੀ ਕਿਵੇਂ ਆਪਾਂ ਨੇ ਇਹ ਬਣਾਈ ਹੈ, ਠੀਕ ਹੈ ਜੀ। ਤੇ ਤੁਸੀਂ ਮੇਰੀ ਵੀਡੀਓ ਜਿਹੜੀ ਲਾਸਟ ਤੱਕ ਜ਼ਰੂਰ ਦੇਖਣੀ ਤੇ ਆਪਾਂ ਤੁਹਾਨੂੰ ਇਹ ਸਾਰੀ ਦੱਸਾਂਗੇ ਕਿਵੇਂ ਆਪਾਂ ਇਹ ਬਣਾਈ ਹੈ ਤੇ ਕਿੱਦਾਂ ਤੁਸੀਂ ਬਣਾ ਸਕਦੇ ਆ। ਮੂਹਰੇ ਤੋਂ ਆਪਣਾ ਇਸ ਤਰ੍ਹਾਂ ਗੋਲ ਗਲਾ ਬਣਾ ਕੇ ਤੇ ਬੈਕ ਤੇ ਬੈਨ ਲੱਗਦੀ ਆ, ਉਹ ਆਪਾਂ ਕਿਵੇਂ ਕੱਟ ਕਰਨੀ ਹੈ, ਠੀਕ ਹੈ ਜੀ। ਤੇ ਆਪਾਂ ਨੇ ਜਿਹੜੀ ਆਪਣੀ ਮੂਹਰੀਆਂ ਦੇ ਥੱਲੇ ਬੁਕਰਮ ਲਗਾਉਣੇ ਆ 1.5 ਇੰਚੀ ਵਾਲੀ, ਇਹ ਆਪਾਂ ਬੁਕਰਮ ਲੈ ਲੈਣੀ ਹੈ ਤੇ ਇਹਦੇ ਨਾਲੋਂ ਆਪਾਂ ਨੇ ਇਹ ਕਿੰਨਾ ਆਪਾਂ ਕੱਟ ਕਰਨਾ ਹੁੰਦਾ। ਆਪਾਂ ਨੇ ਫਰੰਟ ਤੇ ਆਪਾਂ ਇੱਧਰਲੀ ਸਾਈਡ 1.5 ਇੰਚ ਚਾਹੀਦਾ ਆਪਾਂ ਨੂੰ, 1.5 ਇੰਚ ਇੱਧਰ ਤੇ 1.5 ਇੰਚ ਆਪਾਂ ਇੱਧਰ ਮੂਹਰਲੀ ਸਾਈਡ ਨੂੰ ਲਗਾਉਣਾ ਹੁੰਦਾ। ਤੇ 3 ਇੰਚ ਆਪਣਾ ਹੋ ਗਿਆ ਇਹ, 1.5 ਇੰਚ ਇੱਧਰਲੀ ਸਾਈਡ ਤੇ 1.5 ਇੰਚ ਇੱਧਰਲੀ, ਠੀਕ ਹੈ। 3 ਇੰਚ ਆਪਾਂ ਇਹ ਛੱਡ ਕੇ ਤੇ ਆਪਣਾ ਬੈਕ ਸਾਰਾ ਮਿਣ ਲੈਣਾ, ਇੱਥੋਂ ਆਪਣਾ ਬੈਕ ਕਿੰਨਾ, ਠੀਕ ਹੈ ਨਾ। ਇਸ ਤਰ੍ਹਾਂ ਗਲਾਈ 'ਚ ਲੱਗਣਾ ਆਪਣਾ ਤੇ ਇੱਥੋਂ ਆਪਾਂ ਨੇ ਇਸ ਤਰ੍ਹਾਂ ਮਿਣ ਲੈਣਾ ਇਹਨੂੰ ਇੱਦਾਂ ਕਰਕੇ, ਠੀਕ ਹੈ। ਤੇ ਆਪਣਾ 10 ਇੰਚ ਆ ਗਿਆ, ਠੀਕ ਹੈ। ਤੇ ਆਪਾਂ ਨੇ ਇਹ 10 ਇੰਚ ਦਾ ਇੱਥੋਂ ਆਪਾਂ ਨੇ ਇਹ ਬੁਕਰਮ ਜਿਹੜੀ ਆਪਾਂ ਨੇ ਇਹ 10 ਇੰਚ ਲੈ ਲੈਣੀ ਹੈ, ਠੀਕ ਹੈ ਜੀ। ਤੇ ਜਿੱਧਰਲੀ ਸਾਈਡ ਖੁੱਲੀ ਹੈ ਨਾ, ਇੱਧਰੋਂ ਆਪਾਂ ਇੱਧਰੋਂ ਰੱਖਿਆ ਨੀਚੇ ਤੋਂ, ਠੀਕ ਹੈ ਜੀ। ਤੇ ਇੱਧਰਲੀ ਸਾਈਡ ਆਪਾਂ ਉੱਪਰਲੀ ਸਾਈਡ ਤੋਂ ਇੱਥੇ ਇੰਚ ਇੰਚ ਰੱਖ ਲਿਆ, ਇੱਧਰੋਂ ਆਪਾਂ ਇੱਧਰਲੀ ਸਾਈਡ, ਠੀਕ ਹੈ, ਉਲਟੀ ਸਾਈਡ ਰੱਖਾਂਗੇ। ਇੱਧਰੋਂ ਆਪਾਂ ਉੱਪਰੋਂ ਜਿਹੜਾ ਉੱਪਰਲੀ ਸਾਈਡ ਨੂੰ ਇਸ ਤਰ੍ਹਾਂ ਮਿਲਾ ਲੈਣਾ ਤੇ ਇੱਥੋਂ ਆਪਾਂ ਗਲਾਈ ਕਰਨੀ ਹੈ, ਠੀਕ ਹੈ ਜੀ। ਇੱਥੋਂ ਆਪਾਂ ਗਲਾਈ ਕਰਕੇ ਇਹਦੇ ਨਾਲ ਮਿਲਾ ਲੈਣਾ ਤੇ ਇਹ ਕਾਟ ਜਿਹੜੀ ਆਪਾਂ ਇੱਧਰਲੀ ਸਾਈਡ ਨੂੰ ਲਿਆ ਕੇ ਇਸ ਤਰੀਕੇ ਨਾਲ ਆਪਾਂ ਕੱਟ ਕਰਨੀ ਹੈ, ਠੀਕ ਹੈ। ਇਹ ਜਿਹੜੀ ਬੈਕ ਤੇ ਆਪਾਂ ਕੱਲੀ ਬੈਨ ਲਾਉਣੀ ਹੈ, ਇਦਾਂ ਤੁਸੀਂ ਕੱਟ ਕਰਨੀ ਇਹ, ਠੀਕ ਹੈ ਜੀ। ਤੇ ਇੱਥੋਂ ਆਪਾਂ ਹੁਣ ਇਸ ਤਰੀਕੇ ਕੱਟ ਦੇਣਾ ਇਹਨੂੰ। ਹਾਂਜੀ, ਹੁਣ ਆਪਾਂ ਇੱਥੋਂ ਜਿਹੜੀ ਇਹਨੂੰ ਇਸ ਤਰ੍ਹਾਂ ਕੱਟ ਦੇਣਾ, ਠੀਕ ਹੈ। ਇੱਥੋਂ ਆਪਾਂ ਗਲਾਈ ਵੀ ਜਿਹੜੀ ਹੈ ਇਸ ਤਰੀਕੇ ਨਾਲ ਇੱਥੋਂ ਗਲਾਈ ਚੋਂ ਇਦਾਂ ਆਪਾਂ ਕੱਟ ਕਰ ਲੈਣਾ ਇਹਨੂੰ, ਠੀਕ ਹੈ। ਇਹ ਆਪਣੀ ਜਿਹੜੀ ਫਿਰ ਗਲਾਈ ਵਿੱਚ ਬੈਣ ਆਪਣੀ ਰੈਡੀ ਹੋ ਜਾਣੀ ਹੈ। ਇੱਥੋਂ ਆਪਾਂ ਇਹਨੂੰ ਇੱਧਰਲੀ ਸਾਈਡ ਤੋਂ ਕੱਟ ਕਰਾਂਗੇ, ਇਸ ਤਰ੍ਹਾਂ ਆਪਾਂ ਸਾਰਾ ਕੱਟ ਕਰ ਦੇਣਾ ਇੱਥੋਂ, ਠੀਕ ਹੈ। ਤੇ ਹੁਣ ਆਪਾਂ ਜਿਹੜੀ ਇਹਦੀ ਬੈਣ ਰੈਡੀ ਹੈ ਤੇ ਇਹਨੂੰ ਆਪਾਂ ਲਾਵਾਂਗੇ ਕੱਪੜੇ ਦੇ ਉੱਪਰ। ਇਹ ਆਪਾਂ ਜਿਹੜਾ ਬਾਰਡਰ ਆਪਣਾ ਇਸ ਤਰ੍ਹਾਂ ਬਚਿਆ ਸਾਈਡ ਤੋਂ, ਤੇ ਇਹਦੇ ਉੱਪਰ ਲਗਾ ਲਾਂਗੇ ਤੇ ਇਹ ਜਿਹੜੀ ਪਾਸੇ ਆਪਣੀ ਪੇਸਟਿੰਗ ਹੈ ਇਹਦੇ ਤੇ ਉਹ ਸਾਈਡ ਆਪਾਂ ਨੀਚੇ ਕਰਾਂਗੇ ਇਹਦੀ, ਠੀਕ ਹੈ। ਹਾਂਜੀ, ਹੁਣ ਆਪਾਂ ਨਾ ਇਹ ਕੱਪੜੇ ਦੇ ਉੱਪਰ ਇਸ ਤਰ੍ਹਾਂ ਪੇਸਟਿੰਗ ਨਾਲ ਚਿਪਕਾ ਲਿਆ ਇਹਨੂੰ ਤੇ ਇਹ ਸਾਈਡ ਜਿਹੜੀ ਆਪਣੀ ਇਸ ਤਰ੍ਹਾਂ ਦੂਹਰਾ ਕਰਕੇ ਤੇ ਇਦਾਂ ਆਪਾਂ ਪ੍ਰੈਸ ਨਾਲ ਇਸ ਤਰ੍ਹਾਂ ਆਪਾਂ ਨੇ ਸੈੱਟ ਕਰ ਲੈਣਾ, ਠੀਕ ਹੈ। ਤੇ ਹੁਣ ਆਪਾਂ ਸਾਈਡ ਤੋਂ ਜਿਹੜਾ ਕੱਪੜਾ ਆਪਣਾ ਸਾਈਡਾਂ ਤੋਂ ਵੀ ਇਹਨੂੰ ਕੱਟ ਕਰ ਲਾਂਗੇ ਇੱਥੋਂ ਇੰਨਾ ਇੰਨਾ ਛੱਡ ਕੇ, ਠੀਕ ਹੈ। ਹੁਣ ਆਪਾਂ ਇਹਨੂੰ ਇਹਦੇ ਉੱਪਰ ਆਪਾਂ ਇੱਥੋਂ ਸਿਲਾਈ ਲਾ ਕੇ ਇੱਥੋਂ ਆਪਾਂ ਸਿਲਾਈ ਲਾਉਣੀ ਹੈ, ਠੀਕ ਹੈ। ਤੇ ਆਪਾਂ ਤੁਹਾਨੂੰ ਦੱਸਦੇ ਆਪਾਂ ਕਿਵੇਂ ਸਿਲਾਈ ਲਾ ਕੇ ਇਹਨੂੰ ਬਣਾਉਣੇ ਆ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਇਹ ਜਿਹੜੀ ਹੈ ਇੱਦਾਂ ਆਪਾਂ ਨੇ ਲਗਾ ਲਈ ਸੀ। ਹੁਣ ਆਪਾਂ ਇਹਦੇ ਉੱਪਰ ਨਾ ਇਸ ਤਰ੍ਹਾਂ ਸਿਉਣ ਲਾਵਾਂਗੇ, ਠੀਕ ਹੈ। ਇੱਦਾਂ ਆਪਾਂ ਕਰ ਲੈਣਾ ਇਹਨੂੰ ਤੇ ਇਹਦੇ ਨਾਲ ਨਾਲ ਆਪਾਂ ਫੋਲਡ ਕਰੀ ਜਾਣਾ ਤੇ ਇਹਦੇ ਉੱਪਰ ਸਿੱਧੇ ਪਾਸੇ ਦੀ ਆਪਾਂ ਇਸ ਤਰ੍ਹਾਂ ਸਿਉਣ ਲਗਾ ਲਾਂਗੇ। ਪੈਰ ਦਾ ਬਖਾ ਇੱਕ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਇਹ ਲਾਉਣਾ, ਫਿਰ ਉਸ ਤੋਂ ਬਾਅਦ ਆਪਾਂ ਜਿਹੜੀ ਇਹਦੀ ਉਹ ਸਿਲਾਈ ਕਰਨੀ ਹੈ। ਹਾਂਜੀ, ਹੁਣ ਆਪਾਂ ਇੱਥੋਂ ਮਾਰਾਂਗੇ ਇਹਦੀ ਸਿਲਾਈ। ਇੱਦਾਂ ਆਪਾਂ ਨਾਲ ਨਾਲ ਫੋਲਡ ਕਰੀ ਜਾਣਾ ਤੇ ਸਿਲਾਈ ਲਾ ਲੈਣੀ ਹੈ, ਠੀਕ ਹੈ। ਇਹ ਆਪਣੀ ਹੁਣ ਸਿਲਾਈ ਲੱਗ ਗਈ। ਹੁਣ ਇੱਦਾਂ ਰੱਖ ਲੈਣਾ ਤੇ ਇੱਥੋਂ ਆਪਾਂ ਸਿਲਾਈ ਸ਼ੁਰੂ ਕਰਕੇ ਤੇ ਇਹਦੇ ਆਪਾਂ ਐਂਡ ਤੱਕ ਲਗਾਉਣੀ ਹੈ। ਇੱਥੋਂ ਆਪਾਂ ਸ਼ੁਰੂ ਕਰਨੀ ਹੈ, ਠੀਕ ਹੈ। ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਸਿੱਧੀ ਕਰ ਲੈਣਾ ਤੇ ਇਹ ਆਪਣੀ ਜਿਹੜੀ ਹੁਣ ਬੈਣ ਤਿਆਰ ਹੋ ਗਈ ਹੈ। ਹੁਣ ਆਪਾਂ ਇਹਦੇ ਜਿਹੜੀ ਜਿੰਨਾ ਜਿੰਨਾ ਆਪਣਾ ਇੱਧਰ ਕੱਪੜਾ ਸੀ, ਇੱਥੋਂ ਆਪਾਂ ਸਿਉਣ ਵਿਚਾਲੇ ਆਉਣੀ ਚਾਹੀਦੀ ਹੈ ਤੇ ਆਪਾਂ ਜਿਹੜੀ ਇੱਥੇ ਇਹਦੇ ਸਿਲਾਈ ਜਿਹੜੀ ਇੱਥੇ ਲਗਾਉਣੀ ਹੈ, ਠੀਕ ਹੈ। ਤੁਸੀਂ ਇੱਦਾਂ ਵੀ ਨਿਸ਼ਾਨ ਲਾ ਸਕਦੇ ਆ ਤੇ ਤੁਸੀਂ ਇਹਨੂੰ ਇਸ ਤਰੀਕੇ ਨਾਲ ਇੱਧਰ ਦੀ ਸਾਈਡ ਨੂੰ ਕਰਕੇ ਤੇ ਇੱਦਾਂ ਵੀ ਨਿਸ਼ਾਨ ਲਗਾ ਸਕਦੇ ਇਹਨੂੰ ਇਸ ਤਰ੍ਹਾਂ, ਠੀਕ ਹੈ। ਇਹ ਨਿਸ਼ਾਨ ਆਪਾਂ ਤਾਂ ਲਾਉਣਾ ਤੇ ਇਹਦੇ ਆਪਾਂ ਨੇ ਇੱਥੇ ਸੀਨ ਲਾਉਣੀ ਹੁੰਦੀ ਜਿੱਥੇ, ਠੀਕ ਹੈ। ਇਹ ਜਿਹੜੀ ਆਪਾਂ ਨਿਸ਼ਾਨ ਹੈ, ਇਹਦੇ ਉੱਪਰ ਉੱਪਰ ਆਪਣੀ ਸਿਲਾਈ ਜਿਹੜੀ ਇੱਥੇ ਆਉਣੀ ਚਾਹੀਦੀ ਜਦੋਂ ਆਪਾਂ ਬੈਨ ਲਗਾਉਣੀ ਹੈ, ਠੀਕ ਹੈ। ਤੇ ਹੁਣ ਆਪਾਂ ਇਹਦਾ ਜਿਹੜਾ ਇੱਥੋਂ ਕੱਟ ਕਰ ਦੇਣਾ, ਐਕਸਟਰਾ ਕੱਪੜਾ ਜਿਹੜਾ ਜ਼ਿਆਦਾ ਹੈ ਵਿੱਚ, ਇਹਨੂੰ ਆਪਾਂ ਕੱਟ ਕਰਕੇ ਇੱਦਾਂ ਆਪਾਂ ਗਲਾਈ ਤੋਂ ਵੀ ਫਾਲਤੂ ਕੱਪੜਾ ਕੱਟ ਕਰ ਦੇਣਾ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਲਗਾਵਾਂਗੇ ਬੈਨ ਇਹਦੇ ਉੱਪਰ ਤੇ ਇਹਨੂੰ ਆਪਾਂ ਗਲੇ ਨੂੰ ਇਸ ਤਰੀਕੇ ਨਾਲ ਨਾ ਵਿਚਾਲੇ ਕੱਟ ਲਾ ਲੈਣਾ ਇਹਦੇ, ਆਹ ਦੋਨੇ ਲੜ ਮਿਲਾ ਕੇ ਇਸ ਤਰ੍ਹਾਂ, ਤੇ ਇੱਥੇ ਆਪਾਂ ਲਾ ਲਾਂਗੇ ਕੱਟ। ਤੇ ਆਹ ਚੀਜ਼ ਜਿਹੜੀ ਐਕਸਟਰਾ ਆਪਣਾ ਇਹਨੂੰ ਵੀ ਕੱਟ ਦਿਆਂਗੇ। ਇਸ ਤਰ੍ਹਾਂ ਆਪਾਂ ਨੇ ਕਰਕੇ ਇਹਨੂੰ ਵਿਚਾਲਾ ਇੱਥੇ ਲਾ ਲੈਣਾ। ਇਹ ਆਪਣਾ ਸੈਂਟਰ ਹੈ, ਠੀਕ ਹੈ। ਤੇ ਇਹਦੇ ਵੀ ਆਪਾਂ ਇੱਕ ਸੈਂਟਰ ਦੇ ਵਿੱਚ ਲਗਾ ਲੈਣੀ ਹੈ ਇੱਦਾਂ ਕਰਕੇ ਤੇ ਇੱਥੇ ਵੀ ਆਪਾਂ ਇਹਦੇ ਵਿੱਚ ਸੈਂਟਰ ਚੈੱਕ ਕੱਟ ਲਾ ਲੈਣਾ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਜੋੜਾਂਗੇ ਇਹਨੂੰ। ਹੁਣ ਆਪਾਂ ਕੀ ਕਰਾਂਗੇ, ਸਿੱਧੀ ਕਰਕੇ ਇਹਨੂੰ ਸਿੱਧੀ ਕਰ ਲਾਂਗੇ ਇਸ ਤਰ੍ਹਾਂ। ਫਿਰ ਆਪਾਂ ਜਿਹੜਾ ਇਹ ਵਾਲਾ ਕੱਟ ਹੈ ਤੇ ਆਪਾਂ ਜਿਹੜੀ ਬੈਣ ਇਹਦੀ ਇਸ ਤਰੀਕੇ ਨਾਲ ਇੱਧਰਲੀ ਸਾਈਡ ਨਹੀਂ ਆਊਗੀ, ਬੈਣ ਆਪਣੀ ਜਿਹੜੀ ਇੱਦਾਂ ਬਾਹਰ ਲਿਆਉਣੀ ਹੈ, ਠੀਕ ਹੈ। ਤੇ ਫਿਰ ਆਪਣੀ ਸਿਉਣ ਜਿਹੜੀ ਕਿਵੇਂ ਕਰਾਂਗੇ, ਸਿਉਣ ਆਪਾਂ ਸਿੱਧੇ ਪਾਸੇ ਆਊਗੀ, ਇੱਦਾਂ ਆਪਾਂ ਰੱਖਣੀ ਹੈ। ਸਿਉਣ ਆਪਣੀ ਸਿੱਧੇ ਪਾਸੇ ਆਵੇ, ਫਿਰ ਆਪਣੀ ਇਹ ਵਾਲੀ ਬੈਣ ਜਿਹੜੀ ਇੱਦਾਂ ਆਊਗੀ, ਠੀਕ ਹੈ। ਤੇ ਹੁਣ ਆਪਾਂ ਇੱਥੋਂ ਤੁਹਾਨੂੰ ਲਾ ਕੇ ਦਿਖਾਉਣੇ ਆ। ਇੱਥੇ ਕੱਟ ਦੇ ਨਾਲ ਵਿਚਾਲੇ ਰੱਖ ਕੇ ਤੇ ਆਪਾਂ ਇੱਥੋਂ ਸ਼ੁਰੂ ਕਰਨਾ। ਇਹ ਆਪਣਾ ਗਲਾ ਜਿਹੜਾ ਬਣਿਆ ਹੋਇਆ ਤੇ ਤੁਸੀਂ ਇਹਨੂੰ ਇਹਦੇ ਬਰਾਬਰ ਰੱਖਾਂਗੇ, ਠੀਕ ਹੈ। ਤੇ ਇੱਥੋਂ ਆਪਾਂ ਜਿਹੜਾ ਇਹ ਕੋਰਨਰ ਇਹਦੇ ਬਰਾਬਰ ਰੱਖਣਾ ਹੈ, ਠੀਕ ਹੈ। ਇੰਨਾ ਆਪਣਾ ਕੱਪੜਾ ਜਿਹੜਾ ਵੱਧ ਹੈ ਇਹਨੂੰ ਮੂਹਰੇ ਰੱਖਾਂਗੇ, ਬਿਲਕੁਲ ਕੋਰਨਰ ਤੋਂ ਇੱਥੇ ਆਪਾਂ ਜਿਹੜਾ ਇਹਦੇ ਨਾਲ ਨਾਲ ਦੀ ਸਿਲਾਈ ਲਾਉਣੀ ਹੈ, ਜ਼ਿਆਦਾ ਆਪਾਂ ਡੂੰਘੀ ਸਿਲਾਈ ਨਹੀਂ ਲਾਉਣੀ। ਤੇ ਇਹਦੇ ਆਪਾਂ ਇੱਥੋਂ ਨਾਲ ਨਾਲ ਹੀ ਲਾਵਾਂਗੇ, ਜਿਹੜਾ ਐਕਸਟਰਾ ਕੱਪੜਾ ਉਹ ਆਪਾਂ ਮੂਹਰੇ ਕੱਢ ਦੇਣਾ, ਠੀਕ ਹੈ ਨਾ। ਇੱਦਾਂ ਇੱਥੋਂ ਸ਼ੁਰੂ ਕਰਨਾ ਆਪਾਂ ਤੇ ਇੱਥੋਂ ਕੱਪੜਾ ਇੱਧਰਲੀ ਸਾਈਡ ਵਧਾ ਕੇ ਤੇ ਇੱਥੋਂ ਸ਼ੁਰੂ ਕਰਨਾ। ਇੱਦਾਂ ਆਪਾਂ ਥੋੜ੍ਹੀ ਜਿਹੀ ਸੀਨ ਲਾ ਲੈਣੀ ਹੈ। ਫਿਰ ਆਪਾਂ ਇਹਨੂੰ ਕੱਟ ਜਿਹੜਾ ਆਪਣਾ ਲੱਗਾ ਇਹਨਾਂ ਨੂੰ ਮਿਲਾ ਕੇ ਦੇਖ ਲੈਣਾ ਤੇ ਆਪਣਾ ਸਹੀ ਆ ਰਿਹਾ। ਫਿਰ ਆਪਾਂ ਇਹਨੂੰ ਸਿਉਣਾ ਸ਼ੁਰੂ ਕਰਨਾ। ਜੇ ਆਪਣਾ ਕੱਟ ਦਾ ਫਰਕ ਹੈ ਤੇ ਫਿਰ ਆਪਾਂ ਇਹਨੂੰ ਸੈੱਟ ਕਰਕੇ ਰੱਖਣਾ। ਤੇ ਇਦਾਂ ਹੀ ਆਪਣਾ ਇਹ ਜਿਹੜਾ ਵਧਾਵਾਂਗੇ ਤੇ ਇਹਦੇ ਬਰਾਬਰ ਰੱਖਾਂਗੇ, ਠੀਕ ਹੈ। ਤੇ ਇੱਥੇ ਆਪਾਂ ਨਾਲ ਨਾਲ ਸਿਉਣ ਲਾਉਣੀ ਹੈ ਬਿਲਕੁਲ ਗਲੇ ਕੋਲੋਂ ਇੱਦਾਂ ਰੱਖ ਕੇ। ਤੇ ਜਿਹੜੀ ਆਪਣੀ ਤੀਰੇ ਵਾਲੀ ਸਿਉਣ ਆ ਵਾਲੀ, ਇਹ ਸਿਉਣ ਜਿਹੜੀ ਆਪਾਂ ਥੋੜ੍ਹੀ ਜਿਹੀ ਪਿੱਛੇ ਨੂੰ ਰੱਖਣੀ ਹੈ ਇਸ ਤਰ੍ਹਾਂ, ਵਿੱਚ ਜ਼ਿਆਦਾ ਨਾ ਆਵੇ ਤੇ ਖਿੱਚ ਪੈਣ ਲੱਗ ਜਾਂਦੀ ਫਿਰ ਕਈ ਵਾਰੀ ਇਹ ਪ੍ਰੋਬਲਮ ਆਉਂਦੀ ਹੈ, ਜਾਂ ਤੁਸੀਂ ਇੱਥੋਂ ਥੋੜ੍ਹੀ ਜਿਹੀ ਕੱਟ ਕਰ ਲੈਣੀ ਹੈ, ਠੀਕ ਹੈ ਨਾ। ਇੱਦਾਂ ਆਪਾਂ ਪਿੱਛੇ ਨੂੰ ਕਰਕੇ ਰੱਖਾਂਗੇ ਜਾਂ ਆਪਾਂ ਥੋੜ੍ਹੀ ਜਿਹੀ ਕੱਟ ਕਰ ਲਾਂਗੇ। ਹੁਣ ਆਪਾਂ ਇਹ ਕੱਟ ਜਿਹੜਾ ਬਿਲਕੁਲ ਬਰਾਬਰ ਆ ਗਿਆ ਇਹਦੇ। ਜਿਵੇਂ ਆਹ ਚੀਜ਼ ਆ ਤੁਹਾਨੂੰ ਇੱਧਰਲੀ ਸਾਈਡ ਦੱਸਦੇ ਆ, ਜਿਵੇਂ ਆਪਣੀ ਇਹ ਸਿਲਾਈ ਹੈ, ਇੱਥੋਂ ਤੁਸੀਂ ਇਸ ਤਰ੍ਹਾਂ ਬੈਕ ਨੂੰ ਥੋੜ੍ਹੀ ਜਿਹੀ ਕੱਟ ਵੀ ਕਰ ਸਕਦੇ ਹੋ ਇੱਦਾਂ, ਠੀਕ ਹੈ। ਇਹਦੇ ਨਾਲ ਕੀ ਹੋਊਗਾ, ਫਿਰ ਆਪਣੀ ਆਹ ਚੀਜ਼ ਦੀ ਖਿੱਚ ਨਹੀਂ ਪਊਗੀ। ਤੇ ਇਹਨੂੰ ਆਪਾਂ ਇਸ ਤਰ੍ਹਾਂ ਬਰਾਬਰ ਕਰਕੇ ਫਿਰ ਸਿਉਂ ਲੈਣਾ, ਠੀਕ ਹੈ ਨਾ। ਤੇ ਇੱਥੋਂ ਆਪਾਂ ਜਿਹੜਾ ਇੰਨਾ ਇੱਦਾਂ ਵਧਾ ਦੇਣਾ ਕੱਪੜਾ ਉੱਪਰ ਤੇ ਇਹਦੇ ਬਰਾਬਰ ਰੱਖਣਾ।
ਲਓ ਜੀ, ਹੁਣ ਆਪਣੀ ਸਿਲਾਈ ਲੱਗ ਗਈ ਹੈ ਦੋਨੇ। ਤੇ ਆ 1.5 1.5 ਇੰਚ ਆਪਣੀ ਇੱਧਰਲੀ ਸਾਈਡ ਆਉਂਦੀ ਹੁੰਦੀ ਹੈ, 1.5 ਇੰਚ ਦੇ ਤੋਂ ਰੱਖ ਕੇ ਜਿਹੜੀ ਆਪਾਂ ਸਿਉਣ ਆਹ ਲਾਈ ਆਪਾਂ ਗਲੇ ਦੇ ਕੋਲੋਂ ਆਪਾਂ ਵਿੱਚ ਇੰਨਾ ਹੀ ਕੱਪੜਾ ਦਿੱਤਾ, ਠੀਕ ਹੈ ਨਾ, ਜ਼ਿਆਦਾ ਨਹੀਂ ਦੇਣਾ। ਤੇ ਇੱਥੋਂ ਆਪਾਂ ਇਹਦੇ ਉੱਪਰ ਹੀ ਸਿਉਣ ਦੇ ਉੱਪਰ ਹੀ ਆਪਾਂ ਇੱਥੋਂ ਸ਼ੁਰੂ ਕਰ ਲੈਣੀ ਇਹ ਇਸ ਤਰੀਕੇ ਨਾਲ ਰੱਖ ਕੇ, ਠੀਕ ਹੈ। ਇੱਥੋਂ ਹੁਣ ਆਪਾਂ ਇਹਦੇ ਨਾਲ ਨਾਲ ਦੀ ਇਸ ਤਰ੍ਹਾਂ ਸਿਉਣ ਲਾ ਦੇਣੀ ਹੈ। ਇੱਦਾਂ ਆਪਣਾ ਜਿਹੜੀ ਕੱਪੜਾ ਸਾਰਾ ਵਿੱਚ ਕਰਕੇ ਤੇ ਜਿੱਥੇ ਆਪਣੀ ਸਿਉਣ ਲੱਗੀ ਹੈ ਉਹਦੇ ਨਾਲ ਨਾਲ ਹੀ ਆਪਾਂ ਉੱਪਰ ਰੱਖ ਰੱਖ ਕੇ ਸਿਲਾਈ ਲਾਈ ਜਾਣੀ ਹੈ, ਠੀਕ ਹੈ। ਹਾਂਜੀ, ਹੁਣ ਆਪਾਂ ਇਹ ਲਗਾ ਲਈ ਹੈ। ਹੁਣ ਆਪਾਂ ਇੱਕ ਸਿਲਾਈ ਇਹਦੀ ਇੱਥੇ ਲਗਾਉਣੀ ਹੈ ਇਸ ਤਰ੍ਹਾਂ ਨਾਲ ਨਾਲ, ਇੱਦਾਂ ਆਪਾਂ ਰੱਖ ਕੇ ਇਹਦੇ ਨਾਲ ਨਾਲ ਸਿਲਾਈ ਇੱਕ ਲਗਾ ਦੇਣੀ ਹੈ। ਤੇ ਇਸ ਤਰੀਕੇ ਨਾਲ ਨਾ ਆਪਣੀ ਜਿਹੜੀ ਬੈਨ ਹੁਣ ਬਣ ਕੇ ਰੈਡੀ ਹੋ ਗਈ ਹੈ। ਤੇ ਆਪਾਂ ਜਿਹੜਾ ਮੂਹਰਲਾ ਗਲਾ ਇਸ ਤਰ੍ਹਾਂ ਗੋਲ ਜਾਂ ਵੀ ਸ਼ੇਪ ਜਾਂ ਹਾਰਟ ਬੀਟ ਕੋਈ ਵੀ ਪਾ ਸਕਦੇ ਹਾਂ ਤੇ ਇਸ ਤਰੀਕੇ ਨਾਲ ਆਪਾਂ ਜਿਹੜੀ ਬੈਨ ਜਿਹੜੀ ਆਪਾਂ ਲਗਾ ਸਕਦੇ ਹਾਂ, ਠੀਕ ਹੈ। ਤੇ ਇਹ ਆਪਣੀ ਹੁਣ ਇਸ ਤਰ੍ਹਾਂ ਗਲੇ ਤੇ ਬੈਨ ਲੱਗ ਕੇ ਗਲਾ ਆਪਣਾ ਹੋ ਗਿਆ ਰੈਡੀ, ਠੀਕ ਹੈ ਜੀ। ਤੇ ਇੱਦਾਂ ਆਪਣੀ ਬੈਕ ਤੇ ਆਪਣਾ ਜਿਹੜਾ ਬਾਰਡਰ ਆ ਗਿਆ ਨਾਲ ਤਾਂ, ਤੇ ਇਸ ਤਰ੍ਹਾਂ ਆਪਣੀ ਜਿਹੜੀ ਬੈਕ ਤੇ ਬੈਨ ਲੱਗ ਗਈ ਹੈ। ਤੇ ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਕੇ ਲਗਾ ਕੇ ਦੇਖਣੀ ਤੇ ਬਹੁਤ ਹੀ ਸੋਹਣੀ ਤੇ ਬਹੁਤ ਹੀ ਫਿਨਿਸ਼ਿੰਗ ਨਾਲ ਆਪਣੀ ਜਿਹੜੀ ਇਹ ਲੱਗ ਗਈ ਹੈ, ਠੀਕ ਹੈ ਜੀ। ਤੇ ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।